ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਜੀ ਬਹੁਤ-ਬਹੁਤ ਸਵਾਗਤ ਹੈ ਜੀ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਇਆ ਜੀ ਗੋਭੀ ਦਾ ਚਟਪਟਾ ਤੇ ਟੇਸਟੀ ਅਚਾਰ, ਜਿਹਦੇ ਵਿੱਚ ਆਪਾਂ ਬਿਲਕੁਲ ਬੇਸਿਕ ਮਸਾਲੇ ਪਾਏ ਨੇ, ਆਪਾਂ ਕੋਈ ਐਕਸਟਰਾ ਮਸਾਲਾ ਨਹੀਂ ਐਡ ਕੀਤਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਜਿਹੜਾ ਅਚਾਰ ਬਣ ਕੇ ਤਿਆਰ ਹੁੰਦਾ ਹੈ ਤੇ ਖਰਾਬ ਵੀ ਨਹੀਂ ਹੁੰਦਾ ਇਹ ਅਚਾਰ। ਤੇ ਚਲੋ ਜੀ ਆਪਾਂ ਸ਼ੁਰੂ ਕਰਦੇ ਹਾਂ ਇਹ ਰੈਸਿਪੀ ਤੁਹਾਡੇ ਨਾਲ ਵੀ। ਤੇ ਅਚਾਰ ਬਣਾਉਣ ਦੇ ਲਈ ਜੀ ਆਪਾਂ ਗੋਭੀ ਲੈ ਲਾਂਗੇ। ਮੈਂ ਜੀ ਇੱਥੇ ਇੱਕ ਫੁੱਲ ਲਿਆ ਵਾ ਗੋਭੀ ਦਾ ਤੇ ਇਸ ਨੂੰ ਆਪਾਂ ਇਸ ਤਰ੍ਹਾਂ ਡੰਡਲ ਜਿਹੜੇ ਨੇ ਇਹਦੇ ਕੱਟ ਦਾਂਗੇ। ਆਪਾਂ ਜਿਹੜਾ ਫੁੱਲ ਵਾ ਸਿਰਫ ਉਹੀ ਲਵਾਂਗੇ ਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਗੋਭੀ ਦੇ ਜਿਹੜੇ ਫੁੱਲ ਨੇ ਉਹ ਕੱਢ ਲਾਂਗੇ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਛੋਟੇ ਪੀਸਾਂ ਦੇ ਵਿੱਚ ਕੱਟ ਕਰ ਲਾਂਗੇ। ਠੀਕ ਹੈ, ਜਿੰਨੇ ਕੁ ਵੀ ਤੁਸੀਂ ਪੀਸ ਰੱਖਣਾ ਚਾਹੁੰਦੇ ਹੋ, ਛੋਟੇ ਜਾਂ ਫਿਰ ਵੱਡੇ, ਜਿਸ ਤਰ੍ਹਾਂ ਦਾ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਅਚਾਰ, ਤੁਸੀਂ ਉਸ ਤਰ੍ਹਾਂ ਆਪਣੇ ਹਿਸਾਬ ਦੇ ਨਾਲ ਕੱਟ ਸਕਦੇ ਹੋ। ਪਰ ਮੈਂ ਥੋੜ੍ਹੇ ਛੋਟੇ ਪੀਸ ਰੱਖਾਂਗੀ ਇੱਥੇ ਤੇ ਇਸ ਲਈ ਮੈਂ ਇਹਨਾਂ ਨੂੰ ਛੋਟੇ ਪੀਸਸ ਦੇ ਵਿੱਚ ਇਸ ਤਰ੍ਹਾਂ ਕੱਟ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਜੀ ਮੈਂ ਇਸ ਨੂੰ ਇਸ ਤਰ੍ਹਾਂ ਸਟ੍ਰੇਨਰ ਦੇ ਵਿੱਚ ਪਾ ਕੇ ਇਹਨਾਂ ਨੂੰ ਧੋ ਲਾਂਗੀ, ਇੱਕ ਵਾਰੀ ਵਾਸ਼ ਕਰ ਲਾਂਗੀ। ਤੇ ਇਹ ਜੀ ਆਪਾਂ ਵਾਸ਼ ਕਰ ਲਿਆ ਵਾ ਇਹਨਾਂ ਨੂੰ ਇੱਕ ਵਾਰ, ਦੇਖ ਸਕਦੇ ਹੋ ਤੁਸੀਂ। ਤੇ ਹੁਣ ਜੀ ਆਪਾਂ ਇੱਧਰ ਪਾਣੀ ਰੱਖ ਦਿੱਤਾ ਸੀ ਗਰਮ ਹੋਣ ਦੇ ਲਈ ਤੇ ਪਾਣੀ ਆਪਣਾ ਜਿਹੜਾ ਵਾ ਗਰਮ ਹੋ ਚੁੱਕਿਆ ਵਾ। ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਅੱਧਾ ਕੁ ਚਮਚ ਹਲਦੀ ਦਾ। ਤੇ ਇਹ ਜੀ ਆਪਾਂ ਪਾਵਾਂਗੇ ਹੁਣ ਇਸ ਤੋਂ ਬਾਅਦ ਨਮਕ ਪਾਵਾਂਗੇ। ਇਹ ਜੀ ਮੈਂ ਇੱਕ ਚਮਚ ਨਮਕ ਦਾ ਪਾ ਦਿੱਤਾ ਵਾ। ਤੇ ਹੁਣ ਆਪਾਂ ਇਸ ਨੂੰ ਮਿਕਸ ਕਰ ਦਾਂਗੇ ਵਿੱਚ ਪਾਣੀ ਦੇ ਚੰਗੀ ਤਰ੍ਹਾਂ। ਠੀਕ ਹੈ ਜੀ, ਇਹਦੇ ਨਾਲ ਜਿਹੜੀ ਗੋਭੀ ਦੇ ਵਿੱਚ ਇੰਪਿਉਰਿਟੀਜ਼ ਹੁੰਦੀਆਂ ਨੇ, ਠੀਕ ਹੈ ਜੀ, ਉਹ ਬਹੁਤ ਵਧੀਆ ਤਰੀਕੇ ਦੇ ਨਾਲ ਸਾਫ਼ ਹੋ ਜਾਂਦੀਆਂ ਨੇ ਤੇ ਨਾਲ ਗੋਭੀ ਵੀ ਥੋੜ੍ਹੀ ਜਿਹੀ ਸੌਫਟ ਹੋ ਜਾਏਗੀ। ਤੇ ਆਪਾਂ ਇਸ ਨੂੰ ਥੋੜ੍ਹੀ ਦੇਰ ਲਈ ਪਕਾਵਾਂਗੇ, ਸਿਰਫ ਇੱਕ ਉਬਾਲ ਆਉਣ ਤੱਕ ਆਪਾਂ ਇਸ ਨੂੰ ਪਕਾਉਣਾ ਹੈ ਜੀ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇਸ ਨੂੰ ਹਿਲਾ ਦਾਂਗੇ ਚੰਗੀ ਤਰ੍ਹਾਂ, ਪਾਣੀ ਦੇ ਵਿੱਚ ਗੋਭੀ ਨੂੰ ਮਿਕਸ ਕਰ ਦਾਂਗੇ ਇਸ ਤਰ੍ਹਾਂ। ਬਹੁਤ ਵਧੀਆ ਅਚਾਰ ਜਿਹੜਾ ਵਾ ਬਣ ਕੇ ਤਿਆਰ ਹੁੰਦਾ ਜੀ ਗੋਭੀ ਦਾ। ਤੇ ਐ ਲਓ ਜੀ, ਆਪਾਂ ਨੂੰ ਗੋਭੀ ਜਿਹੜੀ ਆਪਣੀ ਆਪਾਂ ਬਸ ਇੰਨੀ ਕੁ ਦੇਰ ਤੱਕ ਹੀ ਪਕਾਉਣੀ ਸੀ। ਘੱਟ ਤੋਂ ਘੱਟ ਆਪਾਂ 5 ਕੁ ਮਿੰਟ ਲਈ, 5 ਜਾਂ 6 ਮਿੰਟ ਲਈ ਆਪਾਂ ਇਸ ਨੂੰ ਪਕਾਵਾਂਗੇ, ਜ਼ਿਆਦਾ ਨਹੀਂ ਆਪਾਂ ਪਕਾਉਣਾ ਹੈਗਾ ਇਸ ਨੂੰ, ਇੱਕ ਉਬਾਲ ਆਉਣ ਤੱਕ ਬਸ। ਤੇ ਅੱਜ ਗੋਭੀ ਨੂੰ ਆਪਾਂ ਕੱਢ ਲਿਆ ਹੁਣ ਸਟ੍ਰੇਨਰ ਦੇ ਵਿੱਚ। ਤੇ ਹੁਣ ਜੇ ਆਪਾਂ ਇਸ ਤਰ੍ਹਾਂ ਖੁੱਲ੍ਹਾ ਭਾਂਡਾ ਲੈ ਲਾਂਗੇ ਤੇ ਉਹਦੇ ਵਿੱਚ ਕੋਈ ਵੀ ਟਰੇ ਤੁਸੀਂ ਲੈ ਸਕਦੇ ਹੋ। ਤੇ ਇਸ ਤਰ੍ਹਾਂ ਮੈਂ ਕੱਪੜਾ ਵਿਛਾ ਲਿਆ ਵਿੱਚ, ਤੁਸੀਂ ਕੋਈ ਵੀ ਕਿਚਨ ਟਾਵਲ ਜਾਂ ਕਾਟਨ ਦਾ ਕੱਪੜਾ ਇਸ ਤਰ੍ਹਾਂ ਇਸੇ ਤਰ੍ਹਾਂ ਵਿਛਾ ਲੈਣਾ ਤੇ ਉਹਦੇ ਉੱਪਰ ਆਪਾਂ ਇਸ ਤਰ੍ਹਾਂ ਗੋਭੀ ਨੂੰ ਜਿਹੜੀ ਨੂੰ ਵਿਛਾ ਦਾਂਗੇ। ਠੀਕ ਹੈ ਜੀ, ਚੰਗੀ ਤਰ੍ਹਾਂ ਆਪਾਂ ਇਸ ਨੂੰ ਜਿਹੜਾ ਇਹਦਾ ਪਾਣੀ ਆਪਾਂ ਸੁਕਾ ਲੈਣਾ ਵਾ, ਥੋੜ੍ਹੀ ਜਿਹੀ ਧੁੱਪ ਲਵਾ ਲਾਂਗੇ ਜਾਂ ਫਿਰ ਪੱਖੇ ਥੱਲੇ ਸੁਕਾ ਲਾਂਗੇ। ਠੀਕ ਹੈ ਜੀ, ਤੇ ਹੁਣ ਜੀ ਆਪਾਂ ਇੱਧਰ ਪੈਨ ਰੱਖ ਦਿੱਤਾ, ਦੇਖ ਸਕਦੇ ਹੋ ਤੁਸੀਂ। ਤੇ ਇਹ ਜੀ ਗੋਭੀ ਜਿਹੜੀ ਸੀ ਆਪਣੀ ਹੋ ਗਈ ਹੈ ਡਰਾਈ ਤੇ ਆਪਾਂ ਇਸ ਨੂੰ ਪਲੇਟ ਵਿੱਚ ਕੱਢ ਲੈਂਦੇ ਹਾਂ।
ਤੇ ਇਹਦੇ ਵਿੱਚ ਆਪਾਂ ਇੱਕ ਕੜਛੀ ਜਿਹੜੀ ਹੈ ਤੇਲ ਦੀ ਪਾ ਦਾਂਗੇ। ਠੀਕ ਹੈ ਜੀ, ਮੈਂ ਪੌਣੀ ਕੁ ਕੜਛੀ ਪਾਈ ਹੈ ਤੇਲ ਦੀ, ਸਰ੍ਹੋਂ ਦਾ ਤੇਲ ਲਿਆ ਜੀ ਆਪਾਂ। ਇਸ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਠੀਕ ਹੈ ਜੀ, ਇਸ ਨੂੰ ਚੰਗੀ ਤਰ੍ਹਾਂ ਆਪਾਂ ਪਕਾ ਲੈਣਾ ਵਾ ਤਾਂ ਜੋ ਜਿਹੜਾ ਤੇਲ ਦਾ ਕੱਚਾਪਨ ਵਾ ਉਹ ਨਿਕਲ ਜਾਵੇ। ਤੇ ਦੇਖੋ ਜੀ, ਆਪਣਾ ਤੇਲ ਜਿਹੜਾ ਵਾ ਗਰਮ ਹੋ ਚੁੱਕਿਆ, ਚੰਗੀ ਤਰ੍ਹਾਂ ਐਨ ਪੱਕ ਗਿਆ ਵਾ। ਤੇ ਹੁਣ ਜੇ ਆਪਾਂ ਇਹਦੇ ਵਿੱਚ ਗੋਭੀ ਜਿਹੜੀ ਆ ਆਪਾਂ ਉਬਾਲੀ ਸੀਗੀ, ਉਸ ਨੂੰ ਵਿੱਚ ਪਾ ਦਾਂਗੇ। ਇਸ ਤਰ੍ਹਾਂ ਇਸ ਨੂੰ ਹਿਲਾਵਾਂਗੇ ਆਪਾਂ। ਗੈਸ ਜਿਹੜੀ ਆ ਘੱਟ ਕਰ ਲੈਣੀ ਆ। ਮੇਰੇ ਕੋਲ ਇੰਡਕਸ਼ਨ ਹੈ ਜੀ, ਮੈਂ ਇੰਡਕਸ਼ਨ ਨੂੰ ਬੰਦ ਕਰ ਦਿੱਤਾ, ਕਿਉਂਕਿ ਬੰਦ ਕਰਨ ਤੋਂ ਬਾਅਦ ਵੀ ਜਿਹੜਾ ਮੇਰਾ ਇੰਡਕਸ਼ਨ ਹੈ ਇਹਦੇ ਵਿੱਚ ਜਿਹੜੀ ਪਲੇਟ ਆ ਨਾ ਲੋਹੇ ਦੀ ਆ ਥੱਲੇ, ਤਾਂ ਉਹ ਗਰਮ ਰਹਿੰਦੀ ਹੈ। ਤਾਂ ਮੈਂ ਸਿਰਫ ਓਨੀ ਕੁ ਜਿਹੜੀ ਹੀਟ ਵਾ ਉਹਦੇ 'ਤੇ ਹੀ ਪਕਾਵਾਂਗੀ ਬਸ ਇਸ ਨੂੰ ਹਲਕਾ ਜਿਹਾ। ਇਸ ਤਰ੍ਹਾਂ ਆਪਾਂ ਹਿਲਾ ਲਾਂਗੇ ਇਸ ਨੂੰ, ਜ਼ਿਆਦਾ ਨਹੀਂ ਆਪਾਂ ਪਕਾਉਣਾ। ਠੀਕ ਹੈ ਜੀ, ਨਹੀਂ ਤਾਂ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ ਇਹ। ਇਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਪਕਾਵਾਂਗੇ, 60 ਤੋਂ 70% ਆਪਾਂ ਪਕਾਵਾਂਗੇ ਇਸ ਨੂੰ, ਕਿਉਂਕਿ ਕੁਝ ਪਹਿਲਾਂ ਵੀ ਪੱਕ ਚੁੱਕੀ ਹੈ ਇਹ, ਜਦੋਂ ਆਪਾਂ ਬੋਇਲ ਕੀਤੀ ਹੈ ਥੋੜ੍ਹੀ ਜਿਹੀ, ਉਦੋਂ ਸੋਫਟ ਹੋ ਗਈ ਸੀ ਗੋਭੀ ਆਪਣੀ। ਤੇ ਇਹ ਜੀ ਹੁਣ ਆਪਾਂ ਇਹ 'ਚ ਮਸਾਲੇ ਐਡ ਕਰਾਂਗੇ। ਆਪਾਂ ਸਿਰਫ ਬੇਸਿਕ ਮਸਾਲੇ ਹੀ ਐਡ ਕਰਾਂਗੇ। ਠੀਕ ਹੈ ਜੀ, ਇਹ ਨਮਕ ਪਾ ਦਿੱਤਾ ਮੈਂ 1 ਚਮਚ ਵਾਈਟ ਨਮਕ ਲਿਆ ਜੀ ਆਪਾਂ। ਤੇ ਹੁਣ ਜੀ ਆਪਾਂ ਪਾ ਦਾਂਗੇ ਇਹਦੇ ਵਿੱਚ 1 ਚਮਚ ਹੀ ਮੈਂ ਪੀਸੀ ਹੋਈ ਲਾਲ ਮਿਰਚ ਲਈ ਹੈ ਜੀ, ਤਿੱਖੀ ਵਾਲੀ। ਤੁਸੀਂ ਘੱਟ ਵੱਧ ਕਰ ਸਕਦੇ ਹੋ ਆਪਣੀ ਚੋਇਸ ਦੇ ਹਿਸਾਬ ਨਾਲ। ਤੇ ਇਹ ਜੀ ਆਪਾਂ ਲਿਆ 1 ਚਮਚ ਕਸ਼ਮੀਰੀ ਲਾਲ ਮਿਰਚ ਦਾ। ਕਸ਼ਮੀਰੀ ਲਾਲ ਮਿਰਚ ਜੀ ਤਿੱਖੀ ਨਹੀਂ ਹੁੰਦੀ, ਬਸ ਇਹਦੇ ਨਾਲ ਫਲੇਵਰ ਬਹੁਤ ਵਧੀਆ ਆਉਂਦਾ ਤੇ ਕਲਰ ਬਹੁਤ ਵਧੀਆ ਹੋ ਜਾਂਦਾ ਵਾ। ਤੇ ਇਹ ਜੀ ਅੱਧਾ ਕੁ ਚਮਚ ਆਪਾਂ ਕਾਲਾ ਨਮਕ ਲਿਆ ਵਾ। ਤੇ ਬਸ ਆਪਾਂ ਇਹੀ ਮਸਾਲੇ ਐਡ ਕਰਨੇ ਆ ਜੀ। ਠੀਕ ਹੈ ਜੀ, ਬੇਸਿਕ ਮਸਾਲਿਆਂ ਦੇ ਨਾਲ ਹੀ ਆਪਾਂ ਇਹ ਅਚਾਰ ਬਣਾਇਆ ਵਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਅਚਾਰ ਜਿਹੜਾ ਬਣ ਕੇ ਤਿਆਰ ਹੁੰਦਾ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇਕਰ ਤੁਸੀਂ ਦੂਸਰੇ ਮਸਾਲੇ ਐਡ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ, ਪਰ ਆਪਾਂ ਇੱਥੇ ਸਿੰਪਲ ਅਚਾਰ ਬਣਾਇਆ ਵਾ ਜੀ। ਤੇ ਇਹ ਜੀ ਮੈਂ ਸਿਰਕਾ ਲਿਆ ਵਾ 2-3 ਚਮਚੇ ਸਿਰਕਾ ਐਡ ਕਰ ਦਾਂਗੇ, ਜੋ ਸਾਡੇ ਅਚਾਰ ਨੂੰ ਜਿਹੜਾ ਵਾ ਖਰਾਬ ਹੋਣ ਨਹੀਂ ਦਿੰਦਾ। ਕਾਫੀ ਸਮੇਂ ਤੱਕ ਸਾਡਾ ਜਿਹੜਾ ਅਚਾਰ ਵਾ ਉਹ ਸਹੀ ਰਹਿੰਦਾ, ਖਰਾਬ ਨਹੀਂ ਹੁੰਦਾ। ਤੇ ਇਹਦੇ ਵਿੱਚ ਖੱਟਾਪਨ ਵੀ ਆ ਜਾਂਦਾ, ਥੋੜ੍ਹਾ ਜਿਹਾ ਚਟਪਟਾ ਜਿਹਾ ਬਣ ਜਾਂਦਾ ਇਹ ਅਚਾਰ। ਤੁਸੀਂ ਇਸ ਸਿਰਕੇ ਦੀ ਥਾਂ 'ਤੇ ਨਿੰਬੂ ਵੀ ਯੂਜ਼ ਕਰ ਸਕਦੇ ਹੋ। ਤੇ ਲਓ ਜੀ, ਜਿਹੜਾ ਆਪਣਾ ਅਚਾਰ ਹੈ ਦੇਖੋ ਬਣ ਕੇ ਤਿਆਰ ਹੋ ਗਿਆ। ਦੇਖਣ ਵਿੱਚ ਕਿੰਨਾ ਵਧੀਆ ਲੱਗ ਰਿਹਾ ਤੇ ਖਾਣ ਵਿੱਚ ਵੀ ਜੀ ਓਨਾ ਹੀ ਜ਼ਿਆਦਾ ਟੇਸਟੀ ਹੈ। ਤੇ ਇਸ ਨੂੰ ਜੀ ਤੁਸੀਂ ਕਿਸੇ ਵੀ ਏਅਰ ਟਾਈਟ ਕੰਟੇਨਰ ਦੇ ਵਿੱਚ, ਠੀਕ ਹੈ ਜੀ, ਭਰ ਕੇ ਰੱਖ ਲੈਣਾ, ਸਾਫ਼ ਸੁਥਰੇ ਏਅਰ ਟਾਈਟ ਕੰਟੇਨਰ ਦੇ ਵਿੱਚ, ਤਾਂ ਜੋ ਸਾਡਾ ਜਿਹੜਾ ਅਚਾਰ ਆ ਖਰਾਬ ਨਾ ਹੋਵੇ।
ਤੇ ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਜੀ ਸਤਿ ਸ਼੍ਰੀ ਅਕਾਲ, ਬਾਏ ਬਾਏ।